ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪੁੱਟਣ ਲੱਗੇ ਹਾਂ ਆਲੂ। ਚੱਲ ਵੀ ਜਵਾਨਾ, ਹੋ ਜਾ ਸ਼ੁਰੂ। ਉਧਰ ਨੂੰ, ਉਰਾਂ ਨੂੰ ਬਹਿ।
ਪਾਪਾ, ਕੀ ਮੈਨੂੰ ਇੱਥੇ ਤਾਂ ਹੈਗਾ ਨਹੀਂ।
ਵਿੱਚ ਨੇ, ਵਿੱਚ ਵਿੱਚ। ਐ ਮਿੱਟੀ ਪਰਾਂ, ਮਿੱਟੀ ਪਰਾਂ ਸੁੱਟੀ ਜਾ ਫੋਲ ਫੋਲ ਕੇ ਵੀ।
ਇੱਥੇ ਬਹਿ।
ਹਾਂ, ਇੰਜ ਧਿਆਨ ਨਾਲ, ਹਾਂ। ਐ ਬਹਿ ਜਾ ਨਾ, ਪਰਾਂ ਹਟ, ਤੈਨੂੰ ਮੈਂ ਦੱਸਾਂ ਇੱਕ ਵਾਰੀ। ਪਰਾਂ ਹਟ। ਲੈ ਮੈਂ ਤੈਨੂੰ ਦੱਸਣਾ, ਛੱਡੀਂ। ਐ ਤੇ ਵਾਧੂ ਨੇ, ਇਹ ਚ ਪਾਈ ਜਾ ਬਸ ਜਿਹੜੇ ਹੈਗੇ ਨੇ। ਹਜੇ ਆਪਾਂ ਪੁੱਟਣੇ ਤੇ ਹਨ ਜਦੋਂ ਕਣਕ ਪੱਕਦੀ, ਪਰ ਆਪਣੇ ਵਿੱਚੋਂ ਲੋਕ ਪੱਟ ਪੱਟ ਕੇ ਲਈ ਜਾਂਦੇ ਨੇ, ਤਾਂ ਕਰਕੇ ਪੁੱਟਣ ਲੱਗਿਆ।
ਬਾਬਾ, ਮੈਨੂੰ।
ਅੰਬਰ ਵਿੱਚੋਂ ਦੀ ਫੋਲ।
ਤੂੰ ਵੀ ਪੁੱਟ ਲੈ। ਹਾਂ, ਨਿਕਲ ਗਏ, ਵਾਧੂ ਨਿਕਲਣਗੇ, ਇਹ ਨਹੀਂ ਗੱਲ।
ਹਾਂਜੀ।
ਹੁਣ ਪੱਟੀ ਜਾਓ।
ਬੜੇ ਨਿਕਲਣੇ ਅਜੇ ਤੇ ਸ਼ੁਰੂਆਤ ਹੈ। ਅੰਬਰ, ਉਹ ਵੇਖੋ, ਲੱਭ ਗਿਆ।
ਪਾਪਾ, ਮੈਨੂੰ ਵੀ ਲੱਭ ਗਿਆ ਏ।
ਆ ਮਿੱਟੀ।
ਵਿੱਚੋਂ ਲੈ ਗਏ ਨੇ ਲੋਕ ਪੁੱਟ ਕੇ ਥੱਲਿਓਂ ਯਾਰ।
ਇਸ ਬੜੇ ਆ ਲੱਭ ਗਿਆ ਇੱਕ ਤੇ।
ਜਿਹੜਾ ਵੀ ਲੱਭਦੇ ਹੀ ਆਰਾਮ ਨਾਲ, ਮੈਂ ਕਹੀ ਫੜਦਾ ਨਾ।
ਮੈਨੂੰ ਵੀ ਲੱਭ ਜਾਂਦਾ ਏ।
ਖੜ ਜਾ।
ਹੱਥਾਂ ਨਾਲ।
ਥੱਲੇ ਨੇ ਨਾ, ਥੱਲੇ ਨੇ।
ਹੱਥਾਂ ਨਾਲ ਸੌਖਾ ਸੀ।
ਚੱਲ ਫਿਰ ਹੱਥਾਂ ਨਾਲ ਜੁਟ ਜਾ।
ਆ ਵੇਖੋ ਛੋਟੀ ਜਿਹੀ ਆਲੀ। ਇਹ ਆਹ ਕੀ ਓਏ? ਇਹ ਆਲੂ ਹੈ? ਇਹ ਆਲੂ ਥੋੜਾ ਜਿਹਾ।
ਆਲੂ ਹੀ ਆਲੂ ਹੀ ਹੈ।
ਇਹ ਕਿਵੇਂ ਦਾ ਆਲੂ?
ਪਾਣੀ 'ਚ ਡਿੱਗਾ ਸੀ। ਆਵੇ ਇੱਕ ਖੇਲ ਨੂੰ ਸ਼ੁਰੂ ਤੋਂ ਲੱਗ ਜਾਣਾ, ਵਿੱਚੋਂ ਨਿਕਲੀ ਜਾਣਗੇ। ਕੁਛ ਤੇ ਲੈ ਗਏ ਲੋਕ ਪੱਟ ਕੇ ਆਵੇ।
ਹਾਂਜੀ।
ਜਿਹੜੇ ਬਚੇ ਨੇ ਉਹ ਲੈ ਜਾਓ, ਹੋਰ ਕੀ ਆ ਫਿਰ। ਕਹੀ ਨਾਲ ਪੁੱਟਾਂਗੇ।
ਪਾਪਾ ਰਹਿਣ ਦੋ, ਮੈਂ ਕਰ ਲਾਂ।
ਕਰੀ ਜਾ ਫਿਰ।
ਆਲੂ ਮਿਲ ਗਏ।
ਪੁੱਟ ਲੈ ਨਿੱਕੂ। ਆਲੂ ਮਿਲ ਗਏ। ਸਾਰੇ ਹੀ ਧਰੀ ਜਾ ਵੀ, ਸਾਰੇ ਹੀ ਕੰਮ ਆਉਣਗੇ।
ਸਾਰੀ ਤਰ੍ਹਾਂ ਦਾ ਛੋਟੇ ਛੋਟੇ।
ਸਭ ਵੱਟ ਲੈ ਛੋਟੇ ਮੋਟੇ, ਜਿਹੜੇ ਛੋਟੇ ਨੇ, ਹੋਰ ਨਹੀਂ ਬੀ ਦੇ ਕੰਮ ਤੇ ਆਉਣਗੇ। ਧਰ ਦੇ।
ਆ ਚੈੱਕ ਕਰ ਸਕਦੇ ਹੋ ਆਲੂ ਨੇ।
ਆਵੇ।
ਮਿਲ ਗਿਆ।
ਕਹੀ ਲੈ ਲਈ ਯਾਰ ਸੌਖਾ।
ਪਾਪਾ, ਮੈਂ ਅਭੀ ਲੈ ਲੈਣਾ ਹੈ।
ਲੱਗ ਗਿਆ ਯਾਰ ਜਿੱਥੋਂ ਲੱਗਣੇ।
ਖੜ ਜਾ ਅਭੀ ਓਏ, ਇੱਕ ਮਿੰਟ ਖੜ ਜਾ।
ਪਰ ਹੋ ਜਾ।
ਇੱਕ ਮਿੰਟ ਤੈਨੂੰ ਦੱਸ।
ਪਰ ਪਾਪਾ, ਮੈਨੂੰ ਉਹ ਕਰ ਲੈਣ।
ਇੱਕ ਮਿੰਟ। ਕੁਝ ਇਹ ਨੇ ਇੱਧਰ ਆ ਗਏ।
ਹਾਂਜੀ, ਵੈਸੇ।
ਕੁਝ ਆ ਗਏ ਇੱਧਰ, ਕੁਝ ਡੇਰੇ ਵੱਲ ਨੇ ਵਾਹਵਾ ਜ਼ਿਆਦੇ।
2 ਕਿੱਲੇ ਤੇ ਉਹ ਡੇਰੇ ਵੱਲ ਨੇ ਜੀ।
ਉਹਦੀ ਵਿਖਾ। ਵਾਹ ਬਈ ਵਾਹ।
ਇਹ ਮੇਰੇ ਨੇ, ਮੈਂ ਪੁੱਟੇ ਨੇ, ਤੂੰ ਮੇਰੇ ਨਾਲ ਦਾ ਨਾ। ਮੇਰੇ ਵੀ ਹੈ ਤੇ।
ਸ਼ਾਬਾਸ਼, ਸ਼ਾਬਾਸ਼। ਲੋ ਵੀ ਦੋਸਤੋ, ਅਸੀਂ ਪੁੱਟ ਲਈਏ ਸਾਰੇ ਆਲੂ, ਫਿਰ ਤੁਹਾਨੂੰ ਵਿਖਾਨੇ ਆਂ। ਚੈਨਲ ਸਬਸਕ੍ਰਾਈਬ ਕਰ ਦਿਓ ਮੇਰੇ ਵੀਰ ਸਾਰੇ ਜਣੇ, ਹੈਂ।